ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ, ਨੇੜੇ ਪਿੰਡ ਦੋਸਤੋ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਅੱਜ ਦੋਸਤੋ ਟੌਪ ਦੀ ਜਰਸੀ ਦਿਖਾਊਂਗਾ ਫਾਰਮ ਵਾਲੀ। ਖਾਸ ਵੀਡੀਓ ਹੋਊਗੀ ਉਹਨਾਂ ਵੀਰਾਂ ਵਾਸਤੇ ਜਿਹੜੇ ਵੀਰ ਟੌਪ ਦੀਆਂ ਜਰਸੀਆਂ ਦੇ ਸ਼ੌਕੀਨ ਆ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗਾ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ, ਮੂੰਹ ਤੋਂ 6 ਦੰਦ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 5 ਤੋਂ 6 ਦਿਨ ਸੂਈ ਨੂੰ ਸਮਾਂ ਹੋ ਗਿਆ ਤੇ 37 ਲੀਟਰ ਬੋਲਾ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ। ਬੱਚਾ ਮਗਰ ਵੱਛੀ, ਦੁੱਧ ਬਾਈ ਜੀ ਹੁਣੇ ਕਹਿੰਦੇ 40 ਲੀਟਰ ਬੜੇ ਆਰਾਮ ਨਾਲ ਚਵਾ ਜੂ। ਬਾਕੀ ਦੋਸਤੋ ਹਵਾਨਾ ਚੰਗਾ ਵੱਡਾ ਤਿਆਰ ਕੀਤਾ ਹੋਇਆ, ਥਣ ਸੋਹਣੇ ਦੋਸਤੋ, ਗਿੱਠ ਗਿੱਠ ਦੇ ਗੈਪ ਤੇ ਲੱਗੇ ਹੋਏ ਆ ਹੱਥੀਂ ਚਵਾਈ ਵਾਲੇ। ਜੇ ਦੋਸਤੋ ਆਪਾਂ ਗੌਰ ਕਰੀਏ, ਇਹੋ ਜਿਹੀਆਂ ਜਰਸੀਆਂ ਦੀ ਵੀਡੀਓ ਮਹੀਨੇ 2 ਮਹੀਨੇ ਪਿੱਛੋਂ ਹੀ ਇੱਕ ਵੀਡੀਓ ਪੈਂਦੀ ਹੈ ਚੈਨਲ ਤੇ ਆਪਣੇ ਇਹੋ ਜਿਹੀ ਜਰਸੀਆਂ ਦੀ। ਘੱਟ ਹੀ ਵੀਡੀਓ ਦੋਸਤੋ ਇਹੋ ਜਿਹੀ ਜਰਸੀਆਂ ਦੀ ਆਉਂਦੀ ਹੈ, ਕਿਉਂਕਿ ਦੋਸਤੋ ਨਗੀਨਾ ਹੀ ਹੈ ਕਹਿ ਲਓ, ਟੌਪ ਦੀ ਜਰਸੀ ਆ ਦੋਸਤੋ। ਦੁੱਧ ਬਾਈ ਕਹਿੰਦਾ 40 ਲੀਟਰ ਬੜੇ ਆਰਾਮ ਨਾਲ ਚਵਾ ਜੂ। ਬੱਚਾ ਮਗਰ ਵੱਛੀ ਆ, ਸੀਮਨ ਦੀ ਵੱਛੀ ਆ ਦੋਸਤੋ ਸੈਕਸਰ ਦੀ। ਤੇ ਦੋਸਤੋ ਹਵਾਨਾ ਚੰਗਾ ਵੈੜ ਦਾ ਪੂਰਾ ਵੱਡਾ, ਦੁੱਧ 40 ਲੀਟਰ ਬਾਈ ਕਹਿੰਦਾ ਬੜੇ ਆਰਾਮ ਨਾਲ ਚਵਾ ਦੂ। 37 ਲੀਟਰ ਬੋਲਾ ਬਾਈ ਕਹਿੰਦਾ ਇਸ ਟਾਈਮ ਥੱਲੇ ਤਿਆਰ ਆ। ਬੱਚਾ ਮਗਰ ਵੱਛੀ, ਕੱਦ ਕਾਠ ਵੱਡਾ, ਹਵਾਨਾ ਚੰਗਾ ਦੋਸਤੋ, ਨਿੱਗਰ ਤਿਆਰ ਕੀਤਾ ਹੋਇਆ। ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।